ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੰਜੀਨੀਅਰ ਹਰਜੀਤ ਸਿੰਘ ਅਤੇ ਆਪਾਂ ਅੱਜ ਗੱਲ ਕਰਾਂਗੇ ਕਿਸਾਨਾਂ ਦੇ ਮੁੱਦਿਆਂ ਬਾਰੇ। ਜਦੋਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸਾਨਾਂ ਨੇ ਕਾਲ ਦਿੱਤੀ ਸੀ ਛੱਬੀ ਅਤੇ ਸਤਾਈ ਨੂੰ ਦਿੱਲੀ ਚੱਲਣ ਵਾਸਤੇ। ਇਹਦੇ ਲਈ ਬਹੁਤ ਪਹਿਲਾਂ ਅਲਟੀਮੇਟਮ ਵੀ ਦਿੱਤਾ ਸੀ, ਸਮਾਂ ਵੀ ਬਹੁਤ ਪਹਿਲਾਂ ਦਿੱਤਾ ਸੀ, ਕੋਈ ਮਹੀਨਿਆਂ ਦਾ ਟਾਈਮ ਦਿੱਤਾ ਹੋਣਾ। ਉਸ ਤੋਂ ਬਾਅਦ ਵੀ ਫਿਰ ਤੁਸੀਂ ਬਜਾਏ ਸੈਂਟਰ ਨੇ ਸਾਡੇ ਕਿਸਾਨਾਂ ਨਾਲ ਗੱਲ ਕਰਨ ਦੀ ਬਜਾਏ ਉਲਟਾ ਉਹਨਾਂ ਨਾਲ ਇੱਕ ਆਪਣਾ ਕਹਿ ਲਓ ਕਿ ਟਕਰਾਅ ਵਾਲਾ ਨੀਤੀ ਜਿਹੜੀ ਆ ਅਪਣਾਈ ਆ, ਜਿਹੜੀ ਕਿ ਮੈਂ ਸਮਝਦਾ ਬਹੁਤ ਹੀ ਮੰਦਭਾਗੀ ਗੱਲ ਹੈ। ਅਤੇ ਕਿਸਾਨਾਂ ਦੇ ਉੱਤੇ ਹੀ ਸਾਰਾ ਕੁਛ ਹੈ, ਦੇਸ਼ ਪਲਦਾ, ਸਭ ਕੁਛ ਪਲਦਾ ਸਾਡਾ, ਅਸੀਂ ਜਿਹੜੀ ਢਿੱਡ ਭਰਦੇ ਹਾਂ ਉਹ ਕਿਸਾਨਾਂ ਦੀ ਬਦੌਲਤ ਹੀ ਭਰਿਆ ਜਾਂਦਾ। ਹੁਣ ਲੇਕਿਨ ਕਿਸਾਨਾਂ ਨੂੰ ਦਰਕਿਨਾਰ ਕਰਕੇ ਜਿਹੜੇ ਹੈਗੇ ਨੇ ਬੰਦੇ ਆਪਣੇ ਜਗੀਰਦਾਰ ਕਹਿ ਲਓ ਜਾਂ ਜਿਹੜੇ ਕਾਰਪੋਰੇਟਰ ਵੱਡੇ ਵੱਡੇ ਘਰਾਣੇ ਨੇ ਜਿਨ੍ਹਾਂ ਨਾਲ ਸਾਡੇ ਪੀ ਐਮ ਸਾਹਿਬ ਦੀ ਸਾਂਝ ਹੈ, ਉਹ ਸਾਰਾ ਕੁਛ ਉਹਨਾਂ ਨੂੰ ਹੀ ਦੇਣਾ ਚਾਹੁੰਦੇ ਆ ਪ੍ਰਾਈਵੇਟ ਤੌਰ 'ਤੇ, ਉਸ ਪਬਲਿਕ ਨੂੰ ਲੁਟਾਉਣਾ ਸਭ ਕੁਛ ਚਾਹੁੰਦੇ ਆ, ਜਦ ਕਿ ਇਹ ਬੜੀ ਮੰਦਭਾਗੀ ਗੱਲ ਹੈ। ਇਸ ਨੂੰ ਹੀ ਪਹਿਲਾਂ ਇਹਨਾਂ ਨੇ ਤਿੰਨ ਆਰਡੀਨੈਂਸ, ਖੇਤੀ ਆਰਡੀਨੈਂਸ ਪਾਸ ਕੀਤੇ, ਉਹ ਵੀ ਕਰੋਨਾ ਕਾਲ ਦੇ ਵਿੱਚ ਚੱਲਦੇ ਹੋਏ, ਲੇਕਿਨ ਜਦ ਕਿ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ, ਲੇ ਉਹਨਾਂ ਨੇ ਆਪਣੀ ਉਹ ਬਾਈ ਹੁੱਕ ਐਂਡ ਕਰੁੱਕ ਉਹ ਤਿੰਨੇ ਆਰਡੀਨੈਂਸ ਪਾਸ ਕਰਾਏ, ਰਾਸ਼ਟਰਪਤੀ ਤੋਂ ਵੀ ਸਾਈਨ ਲੈ ਲਏ। ਲੇਕਿਨ ਇਸ ਤੋਂ ਬਾਅਦ ਜਦੋਂ ਕਿਸਾਨਾਂ ਦਾ ਵਿਰੋਧ ਸ਼ੁਰੂ ਹੋਇਆ, ਫਿਰ ਇਹਨਾਂ ਨੇ ਮੀਟਿੰਗ ਇੱਕ ਰੱਖੀ, ਸੱਤ ਘੰਟੇ ਮੀਟਿੰਗ ਚੱਲੀ। ਸੱਤਾਂ ਘੰਟਿਆਂ ਦੇ ਵਿੱਚ ਵੀ ਕਿਸਾਨਾਂ ਨੇ ਆਪਣਾ ਦੱਸਿਆ ਵੀ ਹਾਂ ਭਾਈ ਸਾਨੂੰ ਇਹਦੇ 'ਚ ਕੀ ਕੀ ਦਿੱਕਤਾਂ ਆਉਣਗੀਆਂ ਜਾਂ ਸਾਡਾ ਕੀ ਕੀ ਨੁਕਸਾਨ ਹੈ। ਲੇਕਿਨ ਉਸ ਤੋਂ ਬਾਅਦ ਵੀ ਸੈਂਟਰ ਗੌਰਮੈਂਟ ਕਿਸਾਨਾਂ ਨੂੰ ਇਹ ਸਮਝਾਉਣ ਦੀ ਰਹੀ ਕਿ ਨਹੀਂ ਜੀ, ਕਾਨੂੰਨ ਤੁਹਾਡੇ ਲਈ ਨੇ, ਬਹੁਤ ਵਧੀਆ ਨੇ, ਇਹਦੇ ਵਿੱਚ ਐਮ ਐਸ ਪੀ ਜਾਰੀ ਰਹੂਗੀ ਅਤੇ ਤੁਹਾਡਾ ਦੁੱਗਣਾ ਅਸੀਂ ਪ੍ਰੋਫਿਟ ਕਰਾਂਗੇ। ਕਿਵੇਂ ਕਰਾਂਗੇ, ਕਿਸ ਹਿਸਾਬ ਨਾਲ ਕਰਾਂਗੇ, ਇਹਦੇ ਬਾਰੇ ਉਹ ਚੁੱਪ ਨੇ, ਕੋਈ ਜਵਾਬ ਨਹੀਂ ਦਿੰਦੇ। ਇਸ ਗ ਇਸ ਗੱਲ ਨੂੰ ਲੈ ਕੇ ਹੀ ਛੱਬੀ ਅਤੇ ਸਤਾਈ ਨੂੰ ਕਿਸਾਨਾਂ ਨੇ ਕਿਹਾ ਸੀ ਵੀ ਅਸੀਂ ਦਿੱਲੀ ਚੱਲਾਂਗੇ, ਦਿੱਲੀ ਘੇਰਾਂਗੇ ਅਤੇ ਉੱਥੇ ਜਾ ਕੇ ਫਿਰ ਅਸੀਂ ਇਹਨਾਂ 'ਤੇ ਪ੍ਰੈਸ਼ਰ ਬਣਾ ਕੇ ਇਹ ਗੱਲ ਕਰਾਂਗੇ। ਲੇਕਿਨ ਮੰਦਭਾਗੀ ਗੱਲ ਇਹ ਹੈ ਕਿ ਜਦੋਂ ਛੱਬੀ ਤਰੀਕ ਤੋਂ ਪਹਿਲਾਂ ਹੀ ਹਰਿਆਣਾ ਦੀ ਸਰਕਾਰ ਹੈ ਜਿਹੜੀ, ਉਹਨਾਂ ਨੇ, ਕਿਉਂਕਿ ਉਹ ਵੀ ਬੀ ਜੇ ਪੀ ਦੀ ਸਰਕਾਰ ਹੈ, ਉਹਨਾਂ ਆਪਣੇ ਆਕਾ ਨੂੰ ਖੁਸ਼ ਕਰਨ ਲਈ ਉਹਨਾਂ ਨੇ ਸਾਰੇ ਹੀ ਪੰਜਾਬ ਦੇ ਨਾਲ ਲੱਗਦੇ ਬੈਰੀ ਜਿਹੜੇ ਰਸਤੇ ਨੇ, ਨੈਸ਼ਨਲ ਹਾਈਵੇ ਨੇ, ਸਾਰਿਆਂ 'ਤੇ ਬੈਰੀਕੇਡ ਲਗਾ ਕੇ ਉਹਨਾਂ ਨੂੰ ਸੀਲ ਕਰ ਦਿੱਤਾ। ਜਦ ਕਿ ਕਾਨੂੰਨ ਦੇ ਹਿਸਾਬ ਨਾਲ ਜਾਂ ਸੰਵਿਧਾਨ ਦੇ ਹਿਸਾਬ ਨਾਲ, ਸੰਵਿਧਾਨ ਦੀ ਜਿਹੜੀ ਧਾਰਾ ਉੱਨੀ ਹੈ ਉਹਦੇ ਹਿਸਾਬ ਨਾਲ ਸਾਡਾ ਸਾਰਿਆਂ ਦਾ ਹੱਕ ਹੈ ਕਿ ਅਸੀਂ ਕਿਤੇ ਵੀ ਅੰਦੋਲਨ, ਸ਼ਾਂਤਮਈ ਅੰਦੋਲਨ ਅਸੀਂ ਕਿਤੇ ਵੀ ਕਰ ਸਕਦੇ ਹਾਂ ਅਤੇ ਜਦ ਤਾਈਂ ਅਸੀਂ ਵਾਇਲੈਂਟ ਨਾ ਹੋਈਏ ਉਨੀ ਦੇਰ ਤੱਕ ਸਾਨੂੰ ਕੋਈ ਰੋਕ ਨਹੀਂ ਸਕਦਾ। ਲੇਕਿਨ ਇਸ ਦੇ ਬਾਵਜੂਦ ਵੀ ਇੱਕ ਦੂਜਾ ਇਹ ਵੀ ਹੈਗਾ ਕਿ ਨੈਸ਼ਨਲ ਹਾਈਵੇ ਕਦੇ ਬੰਦ ਨਹੀਂ ਹੁੰਦੀਆਂ। ਜੇ ਬੰਦ ਕਰਦੇ ਵੀ ਨੇ ਕੋਈ ਪ੍ਰੋਟੈਸਟਰ ਤਾਂ ਸਭ ਤੋਂ ਪਹਿਲਾਂ ਉਸ ਗੌਰਮੈਂਟ ਦੀ ਡਿਊਟੀ ਹੁੰਦੀ ਆ ਕਿ ਉਹਨੂੰ ਖਾਲੀ ਕਰਾ ਕੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਅਤੇ ਉਹਨਾਂ ਨੂੰ ਸੈਟਿਸਫਾਈ ਕਰਾ ਕੇ ਉਹ ਧਰਨਾ ਉੱਥੋਂ ਉਠਾਇਆ ਜਾਵੇ। ਅਤੇ ਬਜਾਏ ਇਸ ਦੇ ਇਹਨਾਂ ਗੌਰਮੈਂਟ ਨੇ ਆਪਣੇ ਤੌਰ 'ਤੇ ਹੀ ਜੇ ਬੰਦਸ਼ਾਂ ਲਾ ਲਾ ਕੇ, ਬੈਰੀਕੇਡ ਲਾ ਲਾ ਕੇ, ਵੱਡੇ ਵੱਡੇ ਪੱਥਰ ਲਾ ਲਾ ਕੇ, ਵੱਡੇ ਵੱਡੇ ਟਿੱਪਰ ਲਾ ਲਾ ਕੇ ਰੇਤੇ ਨਾਲ ਭਰੇ ਹੋਏ ਸੀ, ਵਿੰਗੇ ਟੇਢੇ ਕਰਕੇ ਕਿਸਾਨਾਂ ਨੂੰ ਮਤਲਬ ਹੈਡਲਸ ਖੜ੍ਹੀਆਂ ਕੀਤੀਆਂ, ਜਿਹੜੀਆਂ ਕਿ ਨਿੰਦਣਯੋਗ ਨੇ। ਇਸ ਤੋਂ ਇਲਾਵਾ ਫਿਰ ਵੀ ਕਿਸਾਨ ਆਪਣੇ ਸ਼ਾਂਤਮਈ ਤਰੀਕੇ ਨਾਲ ਆਪਣੇ ਟਾਈਮ ਦੇ ਹਿਸਾਬ ਨਾਲ ਚੱਲੇ। ਉਸ ਤੋਂ ਬਾਅਦ ਉਹਨਾਂ ਨੇ ਉਹ ਹਰਡਲਸ ਸ਼ੁਰੂ ਉੱਥੋਂ ਦੂਰ ਕੀਤੀ ਆ, ਕਰਨ ਲੱਗੇ ਆਪਣੇ ਹਿੱਕ ਦੇ ਜ਼ੋਰ 'ਤੇ। ਲੇਕਿਨ ਉਸ ਤੋਂ ਬਾਅਦ ਫਿਰ ਇਹਨਾਂ 'ਤੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਅੱਥਰੂ ਗੋਲੇ ਵੀ ਸੁੱਟੇ ਗਏ, ਜਦ ਕਿ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਅਸੀਂ ਜਿਵੇਂ ਕਿਸਾਨ ਬਹੁਤ ਕ੍ਰਿਮੀਨਲ ਕੰਮ ਕਰਨ ਜਾ ਰਹੇ ਨੇ ਗੌਰਮੈਂਟ ਦੇ ਅਗੇਂਸਟ, ਜਦ ਕਿ ਉਹ ਆਪਣੇ ਹੱਕਾਂ ਦੇ ਅਗੇਂਸਟ ਪ੍ਰੋਟੈਸਟ ਕਰਨ ਜਾ ਰਹੇ ਸੀ, ਉਹ ਵੀ ਦਿੱਲੀ ਨੂੰ। ਹਰਿਆਣਾ ਨਾਲ ਤਾਂ ਉਹਨਾਂ ਦਾ ਕੋਈ ਵਾਹ ਵਾਸਤਾ ਵੀ ਨਹੀਂ ਸੀਗਾ, ਲੇਕਿਨ ਫਿਰ ਵੀ ਹਰਿਆਣਾ ਗੌਰਮੈਂਟ ਨੇ ਇਹ ਸਭ ਕੁਝ ਕੀਤਾ। ਇਸ ਤੋਂ ਬਾਅਦ ਵੀ ਅੱਗੇ ਅੱਗੇ ਉਹ ਬੈਰੀਕੇਡ ਕਰਦੇ ਕਰਦੇ ਫਿਰ ਕਿਤੇ ਕਰਨਾਲ ਉਹਨਾਂ ਨੂੰ ਰੋਕਿਆ ਗਿਆ, ਪਾਣੀਪਤ ਰੋਕਿਆ ਗਿਆ। ਪਾਣੀਪਤ ਉਹਨਾਂ ਨੇ ਕੱਲ੍ਹ ਰਾਤ ਕੱਟੀ, ਅੱਜ ਫਿਰ ਉਹ ਕਨੌ ਜ਼ਿਆਦਾ ਤਕਰੀਬਨ ਬਾਰਡਰ ਦੇ ਉੱਤੇ ਪਹੁੰਚੇ ਨੇ ਦਿੱਲੀ ਦੇ। ਉੱਥੇ ਜਾ ਕੇ ਤਿੰਨ ਸਪੈਸ਼ਲ ਸਿਕਿਉਰਿਟੀ ਫੋਰਸਿਸ ਵਗੈਰਾ ਲਾਈਆਂ ਗਈਆਂ ਨੇ, ਬਹੁਤ ਜ਼ਿਆਦਾ ਫੋਰਸ ਲਾਈ ਹੈ। ਇੱਥੋਂ ਤੱਕ ਵੀ ਪਤਾ ਲੱਗਿਆ ਕਿ ਅੱਗੇ ਜਾ ਕੇ ਉਹਨਾਂ ਨੇ ਸੜਕ ਵੀ ਪੱਟ ਕੇ ਖੱਡੇ ਬਣਾਏ ਨੇ ਤਾਂ ਕਿ ਕਿਸਾਨ ਉੱਥੋਂ ਨਿਕਲ ਨਾ ਸਕਣ। ਮੈਂ ਕਹਿੰਦਾ ਵੀ ਇਹ ਜਿਹੜੀਆਂ ਕਰਤੂਤਾਂ ਕਹਿ ਕਰਤੂਤਾਂ ਹੀ ਕਹਿ ਸਕਦੇ ਹਾਂ ਅਸੀਂ, ਇਹ ਜਿਹੜੀ ਸੈਂਟਰ ਗੌਰਮੈਂਟ ਗੱਲ ਕਰ ਰਹੀ ਹੈ, ਲੇਕਿਨ ਇਹ ਬਹੁਤ ਹੀ ਮੰਦਭਾਗੀਆਂ ਗੱਲਾਂ ਨੇ। ਜਦ ਕਿ ਬਜਾਏ ਇਹ ਚੀਜ਼ਾਂ ਕਰਨ ਦੇ ਉਹਨਾਂ ਨੂੰ ਇਹ ਸੁਣਨਾ ਤਾਂ ਚਾਹੀਦਾ ਸੀ, ਕਿਸਾਨਾਂ ਨਾਲ ਬੈਠ ਕੇ ਚੰਗੀ ਤਰ੍ਹਾਂ ਨਾਲ ਮੀਟਿੰਗ ਕਰਕੇ ਉਹਨਾਂ ਦੇ ਕਿਹੜੇ ਵਿਊ ਨੇ, ਉਹਨਾਂ ਦੇ ਸਾਰੇ ਪੁਆਇੰਟ ਸੁਣਨ ਤੋਂ ਬਾਅਦ ਕੁਛ ਨਾ ਕੁਛ ਜਿਹੜਾ ਕਿਸਾ ਕਰ ਸਕਦੀ ਸੀ ਗੌਰਮੈਂਟ, ਉਹਨਾਂ ਹੱਲ ਕਰਨਾ ਚਾਹੀਦਾ ਸੀ। ਬਜਾਏ ਹੱਲ ਕਰਨ ਦੇ ਉਲਟਾ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਮਿਸਟਰ ਤੋਮਰ ਜੀ, ਉਹਨਾਂ ਦਾ ਕੱਲ੍ਹ ਫੇਰ ਬਿਆਨ ਇਹੀ ਆਇਆ ਕਿ ਨਹੀਂ ਜੀ, ਅਸੀਂ ਇਸ ਬਿੱਲ ਤੋਂ ਪਿੱਛੇ ਨਹੀਂ ਹਟਣਾ, ਇਹ ਕਿਸਾਨਾਂ ਨੂੰ ਬਹੁਤ ਫਾਇਦੇਮੰਦ ਬਿੱਲ ਨੇ, ਅਸੀਂ ਇਹਨਾਂ ਦੀ ਆਮਦਨ ਦੁੱਗਣੀ ਕੀਤੀ ਆ। ਪਰ ਕਿਸ ਤਰ੍ਹਾਂ ਦੁੱਗਣੀ ਕੀਤੀ ਆ, ਕਿਸਾਨ ਉਹੀ ਸਮਝਣਾ ਚਾਹੁੰਦੇ ਨੇ, ਲੇਕਿਨ ਉਹ ਸਮਝਾ ਨਹੀਂ ਪਾ ਰਹੇ। ਪਰ ਸਿਰਫ ਇਹ ਆ ਕਿਉਂਕਿ ਸਮਝਾ ਤਾਂ ਨਹੀਂ ਪਾ ਰਹੇ, ਇਹ ਆਪਣੇ ਕੋਆਪਰੇਟਿਵ ਜਿਹੜੇ ਵੱਡੇ ਵੱਡੇ ਅਦਾਰੇ ਨੇ, ਅਡਾਨੀ ਅਡਵਾਨੀ ਜਿਹੜੇ ਹੈਗੇ ਨੇ, ਉਹਨਾਂ ਨੂੰ ਇਹ ਸਾਰਾ ਕੁਝ ਦੇਣਾ ਚਾਹੁੰਦੇ ਆ, ਜਦ ਕਿ ਸਾਡੇ ਪੰਜਾਬ ਦੇ ਕਿਸਾਨ ਨੇ ਉਹ ਚੀਜ਼ਾਂ ਨੂੰ ਨਹੀਂ ਮੰਨਦੇ। ਫਿਰ ਇੱਕ ਪਾਸੇ ਕਹਿੰਦੇ ਨੇ ਐਮ ਐਸ ਪੀ ਜਾਰੀ ਰਹੂਗੀ। ਜਦੋਂ ਕਿਸਾਨ ਕਹਿੰਦੇ ਨੇ ਜੇ ਐਮ ਐਸ ਪੀ ਜਾਰੀ ਰਹੂਗੀ ਤਾਂ ਤੁਸੀਂ ਸਾਨੂੰ ਲਿਖ ਕੇ ਦੇ ਦਿਓ ਆਰਡੀਨੈਂਸ ਦੇ ਵਿੱਚ, ਤਾਂ ਕਿ ਉਸ ਤੋਂ ਬਾਅਦ, ਕਿਉਂਕਿ ਇਹ ਓਪਨ ਮੰਡੀਆਂ ਬਣਾਉਣ ਜਾ ਰਹੇ ਨੇ ਪੰਜਾਬ 'ਚ, ਪੰਜਾਬ 'ਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਹੀ। ਓਪਨ ਮੰਡੀਆਂ ਬਣਾਉਣ ਦਾ ਮਤਲਬ ਇਹ ਹੁੰਦਾ ਵੀ ਕੋਈ ਵੀ ਵਪਾਰੀ ਆ ਕੇ ਤੁਹਾਡੀ ਫਸਲ ਖਰੀਦ ਕਰ ਸਕਦਾ। ਉਹਦੇ 'ਤੇ ਜੇ ਐਮ ਐਸ ਪੀ ਜਾਰੀ ਰਹੂਗੀ, ਗੌਰਮੈਂਟ ਉਹਦੇ 'ਤੇ ਬੰਦਸ਼ਾਂ ਲਾਊਗੀ ਵੀ ਤੁਸੀਂ ਇਸ ਤੋਂ ਰੇਟ ਤੋਂ ਘੱਟ ਨਹੀਂ ਖਰੀਦ ਸਕਦੇ, ਫਿਰ ਤਾਂ ਵਧੀਆ ਗੱਲ ਹੈ। ਲੇਕਿਨ ਉਹਦੇ ਬਾਰੇ ਗੌਰਮੈਂਟ ਚੁੱਪ ਹੈ, ਨਾ ਉਹ ਲਿਖ ਕੇ ਦਿੰਦੀ ਆ, ਸਿਰਫ ਮੂੰਹ ਜ਼ਬਾਨੀ ਇਹ ਚੀਜ਼ਾਂ ਨੇ। ਫਿਰ ਕਹਿੰਦੇ ਸਾਡੇ 'ਤੇ ਵਿਸ਼ਵਾਸ ਕਰੋ। ਵਿਸ਼ਵਾਸ ਕਿਹੜੇ ਹਿਸਾਬ ਨਾਲ ਕੀਤਾ ਜਾ ਰਿਹਾ? ਪੈਰ ਪੈਰ 'ਤੇ ਤਾਂ ਗੌਰਮੈਂਟ ਬਦਲਦੀ ਆ, ਆਪ ਤਾਂ ਝੂਠ ਬੋਲਦੇ ਨੇ ਸਾਡੇ ਪੀ ਐਮ ਸਾਹਿਬ, ਉਲਟਾ ਇਹਨਾਂ ਨੇ ਸਾਰੇ ਜਿਹੜੇ ਇਹਨਾਂ ਦੇ ਬੀ ਜੇ ਪੀ ਦੇ ਵੱਡੇ ਲੀਡਰ ਨੇ ਜਾਂ ਜਿਹੜੇ ਸੀ ਐਮ ਨੇ, ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਵੀ ਝੂਠ ਬੋਲਣ ਲਈ ਮਜਬੂਰ ਕੀਤਾ। ਤੁਸੀਂ ਆਪਣੇ ਸੀ ਐਮ ਹਰਿਆਣਾ ਦੀ ਗੱਲ ਲੈ ਲਓ, ਉਹਨਾਂ ਨੇ ਵੀ ਮਤਲਬ ਇਹ ਝੂਠ ਕਿਹਾ ਕਿ ਨਹੀਂ ਜੀ, ਅਸੀਂ ਜੀ ਮੈਂ ਐਮ ਐਸ ਪੀ ਤੁਹਾਡੀ ਰਹੂਗੀ, ਜੇ ਐਮ ਐਸ ਪੀ ਤੁਹਾਨੂੰ ਨਾ ਮਿਲੀ ਤਾਂ ਮੈਂ ਰਿਜ਼ਾਈਨ ਕਰ ਦੂੰਗਾ, ਮੈਂ ਸਾਰੀ ਸਿਆਸਤ ਛੱਡ ਦੂੰਗਾ। ਇਸ ਤਰ੍ਹਾਂ ਸਾਡੇ ਮੋਦੀ ਸਾਹਿਬ ਨੇ ਵੀ ਕਿਹਾ ਸੀ ਨੋਟਬੰਦੀ ਤੋਂ ਬਾਅਦ, ਮੈਨੂੰ ਬਵੰਜਾ ਦਿਨ ਦਾ ਟਾਈਮ ਮੰਗਿਆ ਸੀ, ਕਿਹਾ ਸੀ ਨਹੀਂ ਮੈਨੂੰ ਚੁਰਾਹੇ 'ਤੇ ਖੜ੍ਹ ਕੇ ਗੋਲੀ ਮਾਰ ਦਿਓ। ਕਿੱਥੇ ਕੁਛ ਹੋਇਆ? ਕੁਛ ਨਹੀਂ ਹੋਇਆ। ਆਪਣੇ ਸਾਰੀਆਂ ਗੱਲਾਂ ਤੋਂ ਬਾਅਦ 'ਚ ਕਹਿ ਦਿੰਦੇ ਸਾਰੇ ਜੁਮਲੇ ਆ। ਲੇਕਿਨ ਇਸ ਲਈ ਸਰ ਗੌਰਮੈਂਟ ਨੂੰ ਚਾਹੀਦਾ ਹੈ ਕਿ ਕਿਸਾਨਾਂ ਨੂੰ ਸਰਟੀਫਾਈ ਕਰਨ ਲਈ ਉਹਨਾਂ ਨੂੰ ਉਹ ਜਿਹੜਾ ਚੀਜ਼ ਕਹਿੰਦੇ ਨੇ ਲਿਖ ਕੇ ਦੇ ਦੇਣ। ਘੱਟੋ ਘੱਟ ਅੱਜ ਦੀ ਡੇਟ 'ਚ ਹੁਣ ਤਾਂ ਖੇਤੀ ਦਾ ਸਿਸਟਮ ਚੱਲ ਰਿਹਾ, ਐਮ ਐਸ ਪੀ ਦੇ ਉੱਤੇ ਹੀ ਚੱਲ ਰਿਹਾ।
ਮੰਡੀਆਂ ਦੇ ਉੱਤੇ ਚੱਲ ਰਿਹਾ। ਉਹੀ ਚੀਜ਼ ਉਹ ਚਾਹੁੰਦੇ ਨੇ ਫਿਰ ਵੀ ਕਿ ਐਮ ਐਸ ਪੀ ਤੁਸੀਂ ਦਿੰਦੇ ਹੋ ਤਾਂ ਸਾਨੂੰ ਲਿਖ ਕੇ ਦੇ ਦਿਓ ਤਾਂ ਕਿ ਸਾਨੂੰ ਰੇਟ ਘੱਟੋ ਘੱਟ ਓਨਾ ਮਿਲ ਜਾਏ ਫਸਲ ਦਾ। ਉਹ ਲਿਖ ਕੇ ਦੇਣ ਨੂੰ ਤਿਆਰ ਨਹੀਂ ਗੌਰਮੈਂਟ। ਇਸ ਤੋਂ ਇਹੀ ਲੱਗਦਾ ਕਿ ਗੌਰਮੈਂਟ ਕੁਝ ਕਰਨਾ ਨਹੀਂ ਚਾਹੁੰਦੀ। ਇਸ ਤੋਂ ਬਾਅਦ ਕਿਸਾਨਾਂ ਨੇ, ਮੈਂ ਕਹਿੰਦਾ ਵੀ ਉਹਨੂੰ ਦੱਸ ਦਿੰਦਾ ਕਿ ਉਹਨਾਂ ਨੇ ਆਪਣੀ ਹਿੰਮਤ, ਆਪਣੇ ਹਿੱਕ ਦੇ ਜ਼ੋਰ ਨਾਲ ਜਿੰਨੇ ਵੀ ਹਰਡਲਸ ਉਹਨਾਂ ਨੇ ਬੰਦਸ਼ਾਂ ਲਾਈਆਂ ਰਸਤੇ ਵਿੱਚ ਰੋਕੇ, ਉਸ ਤੋਂ ਬਾਅਦ ਵੀ ਸਾਰਾ ਚ ਪਾਰ ਕਰਦੇ ਹੋਏ ਉੱਥੇ ਤੱਕ ਪਹੁੰਚੇ ਨੇ। ਲੇਕਿਨ ਇਹਨਾਂ ਇਹ ਇਸ ਇਹ ਗੌਰਮੈਂਟ ਇੱਦਾਂ ਦੀ ਹੈ, ਮੈਨੂੰ ਲੱਗਦਾ ਕਿ ਸ਼ਾਇਦ ਇਹ ਵਪਾਰੀ ਤਬਕਾ ਹੈ, ਇਹਨਾਂ ਨੇ ਆਪ ਤਾਂ ਖੇਤੀ ਕੀਤੀ ਨਾ, ਇਹਨਾਂ ਨੂੰ ਖੇਤੀ ਬਾਰੇ ਕੁਛ ਜ਼ਿਆਦਾ ਪਤਾ ਹੀ ਹੈ। ਇਹ ਸਿਰਫ ਆਪਣਾ ਫਾਇਦਾ ਦੇਖਦੇ ਆ ਜਾਂ ਆਪਣੇ ਜਿਹੜੇ ਸਾਥੀ ਨੇ ਉਹਨਾਂ ਦਾ ਫਾਇਦਾ ਦੇਖਦੇ ਆ। ਕਿਸਾਨ ਜਾਂ ਆਮ ਪਬਲਿਕ ਕਿਵੇਂ ਮਰਦੀ ਆ, ਕਿਹੜੇ ਹਿਸਾਬ ਨਾਲ ਕਿੰਨੀਆਂ ਹੁਣ ਤੱਕ ਨੌਕਰੀਆਂ ਚਲੀਆਂ ਗਈਆਂ ਇਹਨਾਂ ਚੀਜ਼ਾਂ ਦੇ ਵਿੱਚ, ਜਿਹੜੇ ਇਹਨਾਂ ਨੇ ਜੀ ਐਸ ਟੀ ਚਾਲੂ ਕੀਤੀ ਜਾਂ ਨੋਟਬੰਦੀ ਕੀਤੀ ਜਾਂ ਹੁਣ ਕਰੋਨਾ ਕਰਕੇ ਜਿਹੜਾ ਇਹਨਾਂ ਦੇ ਵਿੱਚ ਇਹਨਾਂ ਨੇ ਸਾਰਾ ਚੀਜ਼ਾਂ ਕੀਤੀਆਂ, ਲੇਕਿਨ ਇਹਦੇ ਬਾਰੇ ਬਿਲਕੁਲ ਚੁੱਪ ਨੇ। ਇਸ ਤੋਂ ਇਲਾਵਾ ਇਹੀ ਹੈ ਕਿ ਮੈਂ ਫਿਰ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਭਾਈ ਤੁਸੀਂ ਸਰਕਾਰ ਇਹਨਾਂ ਦੀ ਕਿਸਾਨਾਂ ਦੀ ਗੱਲ ਸੁਣੋ, ਉਹਨਾਂ ਨਾਲ ਬੈਠ ਕੇ ਸਿੰਸੀਅਰ ਮੀਟਿੰਗ ਕਰੋ। ਜਿੱਥੇ ਤੱਕ ਤੁਸੀਂ ਇਹਨਾਂ ਨੂੰ ਸੈਟਿਸਫਾਈ ਕਰ ਸਕਦੇ ਹੋ ਸੈਟਿਸਫਾਈ ਕਰੋ। ਕੁਛ ਕਾਨੂੰਨ ਨਵੇਂ ਬਣਨਾ ਬਣਾਉਣੇ ਆ ਤਾਂ ਨਵੇਂ ਬਣਾਓ, ਜਾਂ ਉਹਨਾਂ ਵਿੱਚ ਸੋਧ ਕੀ ਕਰਨੀ ਹੋ ਸਕਦੀ ਆ ਤਾਂ ਉਹਨਾਂ ਕਾਨੂੰਨਾਂ 'ਚ ਸੋਧ ਕੀਤੀ ਜਾਵੇ ਅਤੇ ਕਿਸਾਨਾਂ ਨੂੰ ਘੱਟੋ ਘੱਟ ਇਹਨਾਂ ਦਾ ਜਿਹੜਾ ਬਣਦਾ ਹੱਕ ਆ ਦਿੱਤਾ ਜਾਵੇ।